ਇਹ ਉਹੀ ਪ੍ਰਾਰਥਨਾ ਸਥਾਨ ਹੈ ਜਿੱਥੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਆ ਜਿਹੜੇ, ਜਿਨ੍ਹਾਂ ਨੇ ਰਾਤ ਗੁਜ਼ਾਰੀ ਹੈ। ਸੰਘਣੀ ਝਿੜੀ ਦੇ ਵਿੱਚ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਵਿਸ਼ਰਾਮ ਲਈ ਛੱਡ ਦਿੱਤਾ। ਇਹ ਜਿਹੜਾ ਸਥਾਨ ਹੈ, ਇਹ ਬਹੁਤ ਪਹਿਲਾਂ ਹੀ ਪ੍ਰਗਟ ਹੋ ਗਿਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਜੁੜੇ ਇੱਕ ਇਤਿਹਾਸਿਕ ਸਥਾਨ ਤੇ ਪਹੁੰਚੇ ਆ। ਜਦੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਛੰਨ ਕੁੰਮਾ ਮਾਸ਼ਕੀ ਵਿੱਚ ਪਹੁੰਚਦੇ ਨੇ, ਉਸ ਤੋਂ ਬਾਅਦ ਗੰਗੂ ਬਾਪੀਆ ਜਿਹੜਾ ਉਹਨਾਂ ਨੂੰ ਉੱਥੋਂ ਲੈ ਆਉਂਦਾ ਏ। ਉਸ ਤੋਂ ਬਾਅਦ ਜਿਸ ਸਥਾਨ ਉੱਤੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਵੱਲੋਂ ਰਾਤ ਗੁਜ਼ਾਰੀ ਜਾਂਦੀ ਹੈ, ਉਸ ਇਤਿਹਾਸਿਕ ਗੁਰੂ ਘਰ ਦੇ ਵਿੱਚ ਮੌਜੂਦ ਆ। ਅਸੀਂ ਮੌਜੂਦ ਆ ਮੋਰਿੰਡਾ ਨੇੜੇ ਪਿੰਡ ਕਾਇਨੌਰ ਦੇ ਗੁਰਦੁਆਰਾ ਜੰਡੀਸਰ ਸਾਹਿਬ ਵਿਖੇ, ਜਿੱਥੇ ਸ਼ਹੀਦੀ ਸਮਾਗਮ ਨੇ ਜਿਹੜੇ ਉਹ ਕਰਵਾਏ ਜਾ ਰਹੇ ਨੇ। ਮਾਤਾ ਗੁਜਰੀ ਜੀ ਵੱਲੋਂ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਵੱਲੋਂ ਇਸ ਸਥਾਨ ਦੇ ਉੱਤੇ ਇੱਕ ਰਾਤ ਗੁਜ਼ਾਰੀ ਗਈ ਸੀ। ਇਸ ਸਥਾਨ ਤੇ ਹੀ ਉਹਨਾਂ ਨੇ ਭੋਜਨ ਪਾਣੀ ਛਕਿਆ ਸੀ ਅਤੇ ਇੱਥੇ ਇੱਕ ਤਲਾਬ ਦੇ ਵਿੱਚ ਮਾਤਾ ਗੁਜਰੀ ਜੀ ਨੇ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਪਾਣੀ ਪੀਤਾ ਸੀ। ਉਸ ਸਮੇਂ ਦੀਆਂ ਪੌੜੀਆਂ ਨੇ ਜਿਹੜੀਆਂ ਉਹ ਵੀ ਇਸ ਥਾਂ ਤੇ ਮੌਜੂਦ ਨੇ। ਇਸ ਸਥਾਨ ਦੀ ਖੋਜ ਸੰਨ ਦੋ ਹਜ਼ਾਰ ਚਾਰ ਦੇ ਵਿੱਚ ਕੀਤੀ ਗਈ ਸੀ, ਤਾਂ ਖਜੂਲਾਂ ਵਾਲੇ ਬਾਬਾ ਸੁਰਿੰਦਰ ਸਿੰਘ ਖਾਲਸਾ ਜੀ ਦੇ ਵੱਲੋਂ ਇਸ ਸਥਾਨ ਦੀ ਖੋਜ ਆ ਜਿਹੜੀ ਉਹ ਕੀਤੀ ਗਈ ਸੀ। ਤਾਂ ਇਸ ਗੁਰੂ ਘਰ ਦੇ ਇਤਿਹਾਸ ਬਾਰੇ ਗੱਲਬਾਤ ਕਰਾਂਗੀ, ਮੇਰੇ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮੇਵਾ ਸਿੰਘ ਜੀ ਮੌਜੂਦ ਨੇ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਸ ਗੁਰੂ ਘਰ ਦਾ ਕੀ ਇਤਿਹਾਸ ਹੈ?
ਛੇ ਪੋਹ ਨੂੰ ਜਦੋਂ ਦਸ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਉਸ ਤੋਂ ਬਾਅਦ ਇੱਕ ਰਾਤ ਆ ਜਿਹੜੀ ਪਹਿਲੀ ਕੁੰਮਾ ਮਾਸ਼ਕੀ ਪਿੰਡ ਚੱਕ ਢੇਰਾ ਦੇ ਵਿੱਚ ਗੁਜ਼ਾਰੀ। ਉਸ ਤੋਂ ਬਾਅਦ ਮਾਤਾ ਗੁਜਰੀ ਜੀ ਹੈ ਜਿਹੜੇ ਉਹ ਇਸ ਸਥਾਨ ਤੇ ਰਾਤ ਨੂੰ ਦੇ ਸਮੇਂ ਪਹੁੰਚੇ। ਇੱਕ ਰਾਤ ਗੰਗੂ ਹੈ ਜਿਹੜਾ ਆਪਣੇ ਉਹ ਪਿੰਡ ਨਹੀਂ ਲੈ ਕੇ ਗਿਆ। ਇਸ ਸਥਾਨ ਤੇ ਜਿਹੜਾ ਇੱਕ ਪਵਿੱਤਰ ਸਰੋਵਰ ਸੀ ਸਭ ਪਹਿਲਾਂ ਤੋਂ ਹੀ, ਉਸ ਤੇ ਕੰਢੇ ਤੇ ਬਿਠਾ ਕੇ ਆਪਣੇ ਪਿੰਡ ਹੈ ਜਿਹੜਾ ਉਹ ਮਾਤਾ ਜੀ ਨੂੰ ਲਾਰਾ ਲਾ ਕੇ ਚਲੇ ਗਿਆ ਕਿ ਮੈਂ ਅੱਗੇ ਰਸਤਾ ਦੇਖ ਕੇ ਆਉਣਾ ਹੈ, ਕਿਉਂਕਿ ਮਨ ਦੇ ਵਿੱਚ ਉਹਦੇ ਲਾਲਚ ਸੀ। ਉਹ ਇੱਥੇ ਇਰਦ ਗਿਰਦ ਘੁੰਮਦਾ ਰਿਹਾ, ਲੇਕਿਨ ਦਾ ਉਸਦਾ ਇਸ ਸਥਾਨ ਤੇ ਵੀ ਨਹੀਂ ਰੱਖਿਆ ਤੇ ਸਾਰੀ ਰਾਤ ਘੁੰਮਣ ਤੋਂ ਬਾਅਦ ਅੰਮ੍ਰਿਤ ਵੇਲੇ ਫੇਰ ਮਾਤਾ ਜੀ ਦੇ ਕੋਲ ਪਹੁੰਚਿਆ ਕਿ ਮਾਤਾ ਜੀ, ਮੈਂ ਪਿੰਡ ਸੇੜੀ ਤੱਕ ਜਾ ਆਇਆ, ਤੇ ਹੁਣ ਅੱਗੇ ਕੋਈ ਮੁਗਲ ਫੌਜ ਨਹੀਂ ਹੈਗੀ, ਆਪਾਂ ਅੱਗੇ ਰਸਤੇ ਤੇ ਚੱਲਦੇ ਆਂ। ਤੇ ਇਸ ਤੋਂ ਅੱਗੇ ਸੱਤ ਸੱਤ ਅੱਠ ਨੌ ਪੋਹ ਦੀ ਸਵੇਰ ਦੀ ਰਾਤ ਨੂੰ ਜਿਹੜੀ ਉਹ ਅੰਮ੍ਰਿਤ ਵੇਲੇ ਐਵਾ ਸਾਹਿਬ ਦੇ ਲਈ ਰਵਾਨਾ ਕਰਨ ਕਰ ਲਏ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ, ਤੇ ਫਿਰ ਵੀ ਉਹ ਆਪਣੇ ਘਰ ਨਹੀਂ ਲੈ ਕੇ ਗਿਆ। ਐਵਾ ਸਾਹਿਬ ਸਾਰਾ ਦਿਨ ਕਟਾਇਆ। ਉਸ ਤੋਂ ਬਾਅਦ ਦਿਨ ਦੇ ਛਪਾਉ ਦੇ ਨਾਲ ਜਦੋਂ ਸਾਧ ਗਜਾ ਕਰਕੇ ਆਪਣੀ ਕੁਟੀਆ ਦੇ ਵਿੱਚ ਆਇਆ, ਉਸਦੇ ਪੁੱਛਣ ਉਪਰੰਤ ਮਾਤਾ ਗੁਜਰੀ ਜੀ ਦੇ ਨਾਲ ਵਾਰਤਾਲਾਪ ਹੋਇਆ ਤਾਂ ਇੰਨੇ ਨੂੰ ਗੰਗਾ ਵੀ ਉੱਤੇ ਪਹੁੰਚ ਗਿਆ। ਉਸ ਤੋਂ ਬਾਅਦ ਗੰਗਾ ਆਪਣੇ ਘਰ ਲੈ ਕੇ ਗਿਆ ਤੇ ਉਸੇ ਰਾਤ ਮਾਤਾ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਾ ਦਿੱਤਾ ਗਿਆ, ਜਿਹੜੇ ਕਿ ਮੋਰਿੰਡਾ ਕੋਤਵਾਲੀ ਦੇ ਵਿੱਚ ਰੱਖੇ ਗਏ। ਇਸ ਤੋਂ ਅੱਗੇ ਆਪ ਸਾਰੀ ਸੰਗਤ ਨੂੰ ਭਲੀ ਭਾਂਤ ਪਤਾ ਹੀ ਹੈ ਕਿ ਕੀ ਵਰਤਾਂਤ ਵਰਤਿਆ, ਆਪਾਂ ਸਾਰੇ ਜਾਣਦੇ ਹਾਂ ਇਸ ਬਾਰੇ।
ਤਾਂ ਬਾਬਾ ਜੀ, ਇੱਥੇ ਜਿਹੜੇ ਸ਼ਹੀਦੀ ਸਮਾਗਮ ਹੁੰਦੇ ਨੇ, ਕਦੋਂ ਹੁੰਦੇ ਨੇ, ਉਸ ਬਾਰੇ ਵੀ ਜਾਣਕਾਰੀ ਦਿਓ, ਕਿਉਂਕਿ ਬਹੁਤ ਸਾਰੀ ਸੰਗਤ ਆ ਜਿਹੜੀ ਉਹ ਅਜੇ ਇਸ ਗੁਰੂ ਘਰ ਬਾਰੇ ਨਹੀਂ ਜਾਣਦੀ। ਹਾਲਾਂਕਿ ਪਿਛਲੇ ਕਈ ਸਾਲਾਂ ਵਿੱਚ ਲਗਾਤਾਰ ਸੰਗਤ ਦੀ ਗਿਣਤੀ ਦੇ ਵਿੱਚ ਵਾਧਾ ਹੋ ਰਿਹਾ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸੰਗਤ ਆ ਜਿਹੜੀ ਉਹ ਵੀ ਇੱਥੇ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਨ ਪਹੁੰਚੇਗੀ।
ਇਹ ਜਿਹੜਾ ਸਥਾਨ ਹੈ ਇਹ ਬਹੁਤ ਪਹਿਲਾਂ ਹੀ ਪ੍ਰਗਟ ਹੋ ਗਿਆ ਸੀ, ਲੇਕਿਨ ਜਿਹੜੀ ਅਸਲੀ ਖੋਜ ਹੈ ਸੁਰਿੰਦਰ ਸਿੰਘ ਜੀ ਖਾਲਸਾ ਨੇ ਦੋ ਹਜ਼ਾਰ ਚਾਰ ਦੇ ਵਿੱਚ ਕੀਤੀ ਹੈ। ਉਸ ਤੋਂ ਬਾਅਦ ਜਿਹੜੀ ਸੰਗਤ ਲਗਾਤਾਰ ਜੁੜਦੀ ਗਈ ਹੈ, ਜਿਹੜਾ ਕਿ ਛੇ ਪੋਹ ਨੂੰ ਇੱਥੇ ਅਖੰਡ ਪਾਠ ਸਾਹਿਬ ਆਰੰਭ ਹੋ ਜਾਂਦੇ ਹਨ, ਸੱਤ ਪੋਹ ਨੂੰ ਮੱਧ ਦੀ ਅਰਦਾਸ ਅਤੇ ਅੱਠ ਪੋਹ ਨੂੰ ਜਿਹੜੀ ਆਪਣੀ ਅਰਦਾਸ ਹੈ ਸਮਾਪਤੀ ਦੀ ਕੀਤੀ ਜਾਂਦੀ ਹੈ, ਤੇ ਨੌ ਪੋਹ ਨੂੰ ਫਿਰ ਇੱਥੇ ਦੀਵਾਨ ਸਜਦੇ ਆ, ਕਿਉਂਕਿ ਅੱਠ ਪੋਹ ਦੀ ਰਾਤ ਕੱਟੀ ਹੈ। ਅੱਠ ਪੋਹ ਦੀ ਰਾਤ ਹੈ ਜਿਹੜੀ ਇੱਥੇ ਗੁਰਬਾਣੀ ਦੇ ਜਿਹੜੇ ਪ੍ਰਵਾਹ ਨਿਰਵਿਘਨਤਾ ਸਹਿਤ ਚੱਲਦੇ ਰਹਿੰਦੇ ਹਨ, ਤੇ ਨੌ ਪੋਹ ਨੂੰ ਪੂਰਾ ਢਾਡੀ ਦਰਬਾਰ ਹੈ ਜਿਹੜਾ ਸਜਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸ ਤਲਾਅ ਦੇ ਉੱਤੇ ਖੜ੍ਹੇ ਹਾਂ ਜਿੱਥੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਵੱਲੋਂ ਜਲ ਛਕਿਆ ਗਿਆ ਸੀ। ਹਾਲਾਂਕਿ ਜਿਸ ਥਾਂ ਉੱਤੇ ਗੁਰੂ ਘਰ ਦੀ ਇਮਾਰਤ ਹੈ, ਇਹ ਸਾਰਾ ਇਲਾਕਾ ਜਿਹੜਾ ਉਹ ਕਿਸੇ ਵੇਲੇ ਤਲਾਅ ਹੁੰਦਾ ਸੀ, ਲੇਕਿਨ ਸਮੇਂ ਦੇ ਨਾਲ ਬਦਲਾਅ ਨੇ ਜਿਹੜੇ ਹੁੰਦੇ ਗਏ ਨੇ। ਤਾਂ ਮੇਵਾ ਸਿੰਘ ਜੀ ਤੋਂ ਇਸ ਸਥਾਨ ਦੇ ਇਤਿਹਾਸ ਬਾਰੇ ਪੁੱਛਦੇ ਹਾਂ। ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹੀ ਪ੍ਰਾਰਥਨਾ ਸਥਾਨ ਹੈ ਜਿੱਥੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਆ ਜਿਹੜੇ ਜਿਨ੍ਹਾਂ ਨੇ ਰਾਤ ਗੁਜ਼ਾਰੀ ਹੈ। ਇੱਥੇ ਸੰਘਣੀ ਝਿੜੀ ਹੁੰਦੀ ਸੀ, ਜਿਹੜਾ ਬੂਰ ਮਾਜਰੇ ਤੋਂ ਇਹ ਰਸਤਾ ਬਿਲਕੁਲ ਸਿੱਧਾ ਸੀ ਉਸ ਸਮੇਂ ਦੇ ਵਿੱਚ, ਲੇਕਿਨ ਸੜਕ ਥੋੜੀ ਅੱਗੇ ਚਲੇ ਗਈ ਹੈ। ਤਾਂ ਇਸ ਪੈਰ ਲੀਕ ਨੂੰ ਆ ਕੇ ਗੰਗੂ ਨੇ ਇੱਥੇ ਸੰਘਣੀ ਝਿੜੀ ਦੇ ਵਿੱਚ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਵਿਸ਼ਰਾਮ ਲਈ ਛੱਡ ਦਿੱਤਾ, ਤੇ ਮਾਤਾ ਜੀ ਨੇ ਇਸ ਸਥਾਨ ਤੇ ਪ੍ਰਸ਼ਾਦਾ ਵੀ ਛਕਿਆ ਤੇ ਜਲ ਛਕਿਆ।
ਜੀ
ਇੱਥੇ ਹੀ ਹੋ ਸਕਦਾ ਬੱਚਿਆਂ ਨੇ ਇਸ਼ਨਾਨ ਵੀ ਕੀਤਾ ਹੋਵੇ, ਤੇ ਸਾਰੀ ਰਾਤ ਠੰਡ ਤੋਂ ਬਚਣ ਦੇ ਲਈ ਸੰਘਣੀ ਝਿੜੀ ਦੇ ਵਿੱਚ ਹੈ ਜਿਹੜੀ ਰਾਤ ਹੈ ਉਹ ਗੁਜ਼ਾਰੀ ਹੈ।
ਜੀ ਜੀ
ਸੋ ਇਹ ਬੜਾ ਪਵਿੱਤਰ ਸਥਾਨ ਹੈ, ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੀਆਂ ਤੇ ਸੁਭਾਗ ਹੈ, ਸੁਭਾਗੀ ਪ੍ਰਬੰਧਕ ਕਮੇਟੀ ਹੈ ਜਿਹੜੀ ਸੰਗਤਾਂ ਦੇ ਲਈ ਇਸ ਸਥਾਨ ਨੂੰ ਹੈ ਜਿਹੜਾ ਹੁਣ ਪਵਿੱਤਰ ਕੀਤਾ।
ਜੀ ਜੀ ਜੀ
ਥੋੜਾ ਸਮਾਂ ਪਹਿਲਾਂ ਇਹਦੇ ਵਿੱਚ ਗੰਦਾ ਪਾਣੀ ਪਾ ਦਿੱਤਾ ਗਿਆ ਸੀ ਪਿੰਡ ਦੀ ਪੰਚਾਇਤ ਵੱਲੋਂ, ਲੇਕਿਨ ਹੁਣ ਪ੍ਰਬੰਧਕਾਂ ਵੱਲੋਂ ਇਹ ਪ੍ਰਬੰਧ ਕੀਤਾ ਗਿਆ, ਇਸ ਦੇ ਵਿੱਚ ਸਿਰਫ ਬਾਰਿਸ਼ ਦਾ ਹੀ ਪਾਣੀ ਪੈਂਦਾ, ਜਿਹੜਾ ਗੰਦਾ ਪਾਣੀ ਉਹ ਸਾਈਡ ਤੇ ਕੱਢ ਦਿੱਤਾ ਗਿਆ।
ਜੀ ਜੀ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰਦੁਆਰਾ ਜੰਡੀਸਰ ਸਾਹਿਬ ਵਿਖੇ ਅਸੀਂ ਪਹੁੰਚੇ ਹਾਂ। ਇਸ ਥਾਂ ਦਾ ਇਤਿਹਾਸ ਤੁਹਾਨੂੰ ਦਿਖਾਇਆ ਏ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਵੱਲੋਂ ਅਤੇ ਬਾਬਾ ਫਤਿਹ ਸਿੰਘ ਜੀ ਵੱਲੋਂ ਇੱਕ ਰਾਤ ਆ ਜਿਹੜੀ ਉਹ ਗੁਜ਼ਾਰੀ ਗਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਅੱਗੇ ਲਿਜਾਇਆ ਜਾਂਦਾ ਏ। ਜਿਸ ਥਾਂ ਉੱਤੇ ਦਿਨ ਗੁਜ਼ਾਰਿਆ ਜਾਂਦਾ ਏ ਉਸ ਥਾਂ ਉੱਤੇ ਗੁਰਦੁਆਰਾ ਅਹਿਮਦ ਸਾਹਿਬ ਹੈ। ਉਸ ਤੋਂ ਬਾਅਦ ਗੰਗੂ ਬਾਹਮਣ ਦੇ ਘਰ ਉਹਨਾਂ ਨੂੰ ਰੱਖਿਆ ਜਾਂਦਾ ਹੈ। ਉਸ ਤੋਂ ਬਾਅਦ ਗੰਗੂ ਦਾ ਬਾਣਾ ਜਿਹੜਾ ਉਹ ਡੋਲ ਜਾਂਦਾ ਹੈ। ਉਸ ਦੇ ਵੱਲੋਂ ਮੁਗਲ ਫੌਜਾਂ ਨੂੰ, ਮੁਗਲਾਂ ਦੀ ਜਿਹੜੀ ਪੁਲਿਸ ਹੁੰਦੀ ਆ, ਉਸ ਨੂੰ ਸੂਚਨਾ ਦਿੱਤੀ ਜਾਂਦੀ ਹੈ ਅਤੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਕੋਤਵਾਲੀ ਮੋਰਿੰਡਾ ਵਿੱਚ ਰੱਖਿਆ ਜਾਂਦਾ ਹੈ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਕੋਤਵਾਲੀ ਸਾਹਿਬ ਸੁਸ਼ੋਭਿਤ ਹੈ।